ਹਾਂਜੀ, ਆਪਾਂ ਹਾਜ਼ਰ ਹਾਂ ਜੀ ETT 23 ਚੋਣ ਭਰਤੀ ਸੰਬੰਧੀ ਨਵੀਂ Update ਲੈ ਕੇ। ਬਹੁਤ ਸਾਰੇ ਕੈਂਡੀਡੇਟਸ ਦੇ ਪਿਛਲੇ 2-3 ਦਿਨਾਂ ਤੋਂ ਕਾਫੀ ਸਾਰੇ ਜਿਹੜੇ ਕਮੈਂਟਸ ਆ ਰਹੇ ਸਨ ਕਿ ਕੋਰਟ ਆਰਡਰ ਹਾਲੇ ਤੱਕ ਆਊਟ ਕਿਉਂ ਨਹੀਂ ਹੋਏ, ਨੈਕਸਟ ਪ੍ਰੋਸੈਸ ਕਦੋਂ ਤੱਕ ਹੋਏਗਾ, ਸਿਲੈਕਸ਼ਨ ਲਿਸਟਾਂ ਕਦੋਂ ਤੱਕ ਹੋਣਗੀਆਂ, ਵਿਭਾਗ ਵੱਲੋਂ ਕੀ Update ਹੈ। ਤਾਂ ਇਹਨਾਂ ਸਾਰੇ ਡਾਊਟਸ ਲੈ ਕੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੀ ਹੈ ਗੱਲ ਕਰਨ ਵਾਲੇ ਹਾਂ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਦੇਖੋ, ਤੁਹਾਨੂੰ ਦੱਸ ਦਈਏ ਕਿ 23 ਚੋਣ ਦਾ ਪ੍ਰੋਸੈਸ ਜਿਹੜਾ ਬਹੁਤ ਜਲਦ ਸਟਾਰਟ ਹੋਣ ਜਾ ਰਿਹਾ ਹੈ। ਤੁਹਾਨੂੰ ਪਤਾ ਹੈ ਕਿ ਜਿਹੜਾ ਮਾਣਯੋਗ ਮੁੱਖ ਮੰਤਰੀ ਨੇ, ਉਹਨਾਂ ਦੇ ਨਾਲ CM house ਦੇ ਵਿੱਚ ਮੀਟਿੰਗ ਵੀ ਹੋਈ ਹੈ, ਭਰਤੀ ਦੀ ਗੱਲ ਰੱਖੀ ਗਈ ਹੈ ਅਤੇ ਉਹਨਾਂ ਵੱਲੋਂ ਇਹ ਗੱਲ ਜਿਹੜੀ ਹੈ ਸਾਹਮਣੇ ਆਈ ਹੈ ਕਿ ਔਡਰ ਆਉਣ 'ਤੇ ਭਰਤੀ ਜਿਹੜੀ ਹੈ ਜਲਦੀ ਕੰਪਲੀਟ ਕੀਤੀ ਜਾਏਗੀ। ਬਾਕੀ ਭਰਤੀ ਸੰਬੰਧੀ ਡਿਪਾਰਟਮੈਂਟ ਦੇ ਵਿੱਚ ਕੰਮ ਚੱਲ ਰਿਹਾ ਹੈ, ਠੀਕ ਹੈ। ਭਰਤੀ ਨਾਲ ਸੰਬੰਧਿਤ ਜਿਹੜੇ ਅਧਿਕਾਰੀ ਨੇ, ਉਹਨਾਂ ਨਾਲ ਵੀ 23 ਚੋਣ ਯੂਨੀਅਨ ਦੀ ਮੀਟਿੰਗ ਜਿਹੜੀਆਂ ਨੇ ਉਹ ਚੱਲੇ ਰਹੀਆਂ ਨੇ। ਇਸ ਤੋਂ ਬਿਨਾਂ ਦੇਖੋ, ਤੁਹਾਨੂੰ ਇੱਕ ਗੱਲ ਹੋਰ ਦੱਸ ਦੇਵਾਂ ਕਿ ਡਿਪਾਰਟਮੈਂਟ ਹੁਣ ਜਿਹੜਾ ਸਿੰਗਲ ਟੀਚਰ ਸਕੂਲ ਨੇ, ਠੀਕ ਹੈ, ਉਹਨਾਂ ਦੀ ਅਤੇ ਟੀਚਰਲੈਸ ਸਕੂਲ, ਜਿੱਥੇ ਟੀਚਰ ਨਹੀਂ ਹੈਗੇ ਆ, ਸਿੰਗਲ ਟੀਚਰ ਸਕੂਲ ਨੇ, ਜਾਂ ਫਿਰ ਜਿੱਥੇ ETT ਦੀਆਂ ਪੋਸਟਾਂ ਖਾਲੀ ਨੇ, ਉਹਨਾਂ ਦਾ ਜਿਹੜਾ ਡਾਟਾ ਹੈ ਉਹ ਮੰਗਿਆ ਜਾ ਰਿਹਾ ਡਿਪਾਰਟਮੈਂਟ ਵੱਲੋਂ ਸਕੂਲਾਂ ਦੇ ਵਿੱਚੋਂ, ਠੀਕ ਹੈ। ਵੈਕੈਂਟ ETT ਦੀਆਂ ਪੋਸਟਾਂ ਜਿਹੜੇ ਸਕੂਲਾਂ ਦੇ ਵਿੱਚ ਖਾਲੀ ਨੇ, ਠੀਕ ਹੈ, ਉਹਨਾਂ ਦੀ ਡਿਟੇਲ ਜਿਹੜੀ ਹੈ ਮੰਗੀ ਜਾ ਰਹੀ ਹੈ। ਤਾਂ ਇੱਥੋਂ ਤੁਸੀਂ ਆਪਣਾ ਜਿਹੜਾ ਦਿਮਾਗ ਲਗਾ ਸਕਦੇ ਹੋ, ਅੰਦਾਜ਼ਾ ਲਗਾ ਸਕਦੇ ਹੋ ਕਿ 23 ਚੋਣ ਨੂੰ ਜੁਆਇਨਿੰਗ ਜਿਹੜੀ ਹੈ ਜਲਦ ਮਿਲੇਗੀ, ਠੀਕ ਹੈ ਜੀ। ਦੂਜੀ ਗੱਲ, ਇਹ ਜਿਹੜੀ ਭਰਤੀ ਹੈਗੀ ਹੈ, ਇਹ ਬਾਰਡਰ ਏਰੀਏ ਦੀ ਭਰਤੀ ਹੈ, ਤਾਂ ਜਿਹੜੀ ਡਿਟੇਲ ਮੰਗੀ ਜਾ ਰਹੀ ਹੈ ਉਹ ਸਿਰਫ ਬਾਰਡਰ ਏਰੀਏ ਦੀ ਹੀ ਮੰਗੀ ਜਾ ਰਹੀ ਹੈ, ਠੀਕ ਹੈ। ਸਟੇਸ਼ਨ ਅਲੋਟਮੈਂਟ ਵੀ ਤੁਹਾਨੂੰ ਉਮੀਦ ਹੈ ਕਿ 15 ਅਗਸਤ ਤੋਂ ਪਹਿਲਾਂ ਪਹਿਲਾਂ ਦੇਖਣ ਨੂੰ ਮਿਲ ਜੇਗੀ। ਦੇਖੋ, ਡਿਪਾਰਟਮੈਂਟ ਵੱਲੋਂ ਸਾਰਾ ਕੰਮ ਡਨ ਹੈ ਹੁਣ। ਪਹਿਲਾਂ ਦੇਖੋ, ਜਦੋਂ ਵੀ ਡਿਪਾਰਟਮੈਂਟ ਨਾਲ ਗੱਲ ਕੀਤੀ ਜਾਂਦੀ ਸੀ ਜਾਂ ਕਿਸੇ ਵੀ ਮੁੱਖ ਮੰਤਰੀ ਨਾਲ ਗੱਲ ਕੀਤੀ ਜਾਂਦੀ ਸੀ, ਤਾਂ ਉਹਨਾਂ ਵੱਲੋਂ ਇਹੀ ਗੱਲ ਹੁੰਦੀ ਸੀ ਕਿ ਜਿਹੜੀ ਭਰਤੀ ਆ ਕੋਰਟ ਦੇ ਵਿੱਚ ਫਸੀ ਹੋਈ ਹੈ। ਤਾਂ ਹੁਣ ਇਹ 23 ਚੋਣ ਭਰਤੀ ਜਿਹੜੀ ਹੈ ਇੱਕ ਤਰੀਕੇ ਨਾਲ ਬਿਲਕੁਲ ਹੁਣ ਕਲੀਅਰ ਹੋ ਗਈ ਹੈ, ਠੀਕ ਹੈ। ਹੁਣ ਇਹ ਭਰਤੀ ਜਿਹੜੀ ਆ ਪੂਰੀ ਹੋਣ ਦੇ ਕਗਾਰ 'ਤੇ ਹੈ, ਸਿਰਫ ਔਰ ਸਿਰਫ ਕੋਰਟ ਆਰਡਰ ਆਉਣੇ ਹਲੇ ਬਾਕੀ ਨੇ। ਅਤੇ ਡਿਪਾਰਟਮੈਂਟ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜਿਹੜੇ ਜਦੋਂ ਹੀ ਔਡਰ ਜਾਰੀ ਹੁੰਦੇ ਨੇ, ਉਸ ਤੋਂ ਨੈਕਸਟ ਦਿਨ ਅਸੀਂ ਪ੍ਰੋਸੈਸ ਜਿਹੜਾ ਸਟਾਰਟ ਕਰ ਦਾਂਗੇ। ਜਲਦੀ 23 ਚੋਣ ਭਰਤੀ ਦੀ ਜਿਹੜੀ ਹੈ ਕੰਪਲੀਟ ਹੋ ਜਾਣੀ ਹੈ। ਦੇਖੋ, 23 ਚੋਣ 'ਤੇ ਕੰਮ ਇੰਨਾ ਫਾਸਟ ਕਿਉਂ ਹੋ ਰਿਹਾ? ਕਿਉਂਕਿ 5994 ਭਰਤੀ ਵੀ ਰਸਤੇ ਦੇ ਵਿੱਚ ਹੈ। ਤੁਹਾਨੂੰ ਪਤਾ ਹੈ ਕਿ 5994 ਦਾ 28 ਜੁਲਾਈ ਨੂੰ ਐਗਜ਼ਾਮ ਹੈ ਅਤੇ ਡਿਪਾਰਟਮੈਂਟ ਦੋਨਾਂ ਭਰਤੀਆਂ 'ਤੇ ਕੰਮ ਕਰ ਰਿਹਾ ਹੈ। ਇਸੇ ਕਰਕੇ ਦੇਖੋ, ਪ੍ਰਮੋਸ਼ਨਾਂ ਦੇ ਕੰਮ ਹੋ ਗਏ, ਬਦਲੀਆਂ ਦੇ ਕੰਮ ਹੋ ਗਏ, ਫਿਲਹਾਲ ਰੁਕ ਗਏ ਨੇ ਥੋੜ੍ਹੇ ਸਮੇਂ ਦੇ ਲਈ, ਕਿਉਂਕਿ 5994 ਦਾ ਐਗਜ਼ਾਮ ਕੰਡਕਟ ਕਰਾਉਣਾ ਹੈ, ਉਹਨਾਂ ਦੇ ਸੈਂਟਰ ਬਣਨਗੇ। ਇਸ ਤੋਂ ਬਿਨਾਂ 23 ਚੋਣ ਦੇ ਫਿਰ ਸਟੇਸ਼ਨ ਅਲੋਟਮੈਂਟ ਦੇਖਣੇ ਨੇ, ਸਕੂਲ ਦੇਖ ਰਹੇ ਨੇ, ਡਾਟਾ ਮੰਗਿਆ ਜਾ ਰਿਹਾ ਹੈ ਨਾ। ਤਾਂ ਡਿਪਾਰਟਮੈਂਟ ਭਰਤੀਆਂ ਦੇ ਵਿੱਚ ਹੀ ਜਿਹੜਾ ਕਹਿ ਲਓ ਕਿਤੇ ਨਾ ਕਿਤੇ ਬਿਜ਼ੀ ਹੈ। ਤੀਜੀ ਗੱਲ ਗੱਲ ਕਰ ਲਈਏ ਕੱਟ ਆਫ ਦੀ, ਤਾਂ ਬਹੁਤ ਸਾਰੇ ਕੈਂਡੀਡੇਟਸ ਪੁੱਛ ਰਹੇ ਸਨ 23 ਚੋਣ ਦੀ ਕੱਟ ਆਫ ਕਿੱਥੇ ਜਾਏਗੀ। ਤਾਂ ਦੇਖੋ, BEd ਵਾਲੇ ਆਊਟ ਹੋ ਚੁੱਕੇ ਨੇ, ਠੀਕ ਹੈ। ਬਾਕੀ ਕੋਰਟ ਦੇ ਆਰਡਰ ਆਉਣਗੇ, ਉਹਦੇ ਵਿੱਚ NIOS ਵਾਲਾ ਜਿਹੜਾ ਮਸਲਾ ਉਹ ਕਲੀਅਰ ਹੋ ਜਾਣਾ, ਪਤਾ ਲੱਗ ਜਾਣਾ ਕਿ ਕਿਸ ਤਰੀਕੇ ਨਾਲ ਜਿਹੜੀ ਭਰਤੀ ਹੈ ਉਹ ਕੰਪਲੀਟ ਹੋਏਗੀ।
ਦੇਖੋ, ਜਿਹੜੀ ਸਿਲੈਕਸ਼ਨ ਲਿਸਟਾਂ ਪਹਿਲਾਂ ਆਊਟ ਹੋ ਚੁੱਕੀਆਂ ਨੇ, ਯਾਨੀ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਹੋਈ ਹੈ, ਉਹਦੇ ਬਿਹਾਫ 'ਤੇ ਹੀ ਭਰਤੀ ਜਿਹੜੀ ਹੈ, ਪਹਿਲੀ ਲਿਸਟ ਜਿਹੜੀ ਹੈ ਕੰਪਲੀਟ ਹੋਏਗੀ, ਉਹਦੇ ਬਿਹਾਫ 'ਤੇ ਹੀ ਪਹਿਲੀ ਲਿਸਟ ਤੁਹਾਨੂੰ ਦੇਖਣ ਨੂੰ ਮਿਲੇਗੀ, ਠੀਕ ਹੈ। ਜਿਹੜੀ ਕੱਟ ਆਫ ਦੀ ਗੱਲ ਕਰੀਏ ਤਾਂ ਇਹ ਤੋਂ ਬਿਨਾਂ ਇੱਕ ਸਕਰੂਟਨੀ ਲਿਸਟ ਹੋਰ ਆਊਟ ਹੋਏਗੀ, ਜਦੋਂ ਤੱਕ ਕਿ ਫਸਟ ਜੁਆਇਨਿੰਗ ਨਹੀਂ ਹੋ ਜਾਂਦੀ। ਪਹਿਲਾਂ ਫਸਟ ਵਾਲਿਆਂ ਨੂੰ ਜੁਆਇਨਿੰਗ ਕਰਾਈ ਜਾਏਗੀ, ਉਸ ਤੋਂ ਬਾਅਦ ਵੇਟਿੰਗ ਲਿਸਟਾਂ ਵੀ ਆਉਣਗੀਆਂ, then ਇੱਕ ਨਵੀਂ ਸਕਰੂਟਨੀ ਲਿਸਟ ਵੀ ਤੁਹਾਨੂੰ ਦੇਖਣ ਨੂੰ ਮਿਲੇਗੀ। ਕਿਉਂ ਦੇਖਣ ਨੂੰ ਮਿਲੇਗੀ? ਕਿਉਂਕਿ B.Ed ਵਾਲੇ ਤਾਂ ਆਊਟ ਹੋ ਚੁੱਕੇ ਨੇ ਭਰਤੀ ਦੇ ਵਿੱਚੋਂ, ਅਤੇ ਜਦੋਂ ਡਾਕੂਮੈਂਟ ਵੈਰੀਫਿਕੇਸ਼ਨ ਹੋ ਰਹੀ ਸੀ ਤਾਂ ਬਹੁਤ ਸਾਰੇ ਕੈਂਡੀਡੇਟਸ ਨੇ ਵੈਰੀਫਿਕੇਸ਼ਨ ਕਰਾਈ ਹੀ ਨਹੀਂ ਹੈਗੀ। ਕਿਉਂ? ਕਿਉਂਕਿ ਉਹਨਾਂ ਵਿੱਚੋਂ ਬਹੁਤ ਸਾਰੇ 6635 ਦੇ ਵਿੱਚ ਜੁਆਇਨ ਕਰ ਚੁੱਕੇ ਨੇ, ਠੀਕ ਹੈ, ਜਿਨ੍ਹਾਂ ਵਿੱਚੋਂ ਮੈਂ ਇੱਕ ਹਾਂ। 23 64 ਦੇ ਵਿੱਚ ਵੀ ਨਾਮ ਸੀ ਅਤੇ 6635 ਦੇ ਵਿੱਚ ਵੀ। ਫਿਲਹਾਲ 6635 ਦੇ ਵਿੱਚ ਕੰਮ ਕਰਦੇ ਨੂੰ ਹੁਣ 2 ਸਾਲ ਹੋ ਚੁੱਕੇ ਨੇ, ਠੀਕ ਹੈ। ਤਾਂ ਹੀ ਕਰਕੇ 23 64 ਦੇ ਵਿੱਚ ਦੁਬਾਰਾ ਸਕਰੂਟਨੀ ਨਹੀਂ ਕਰਵਾਈ ਹੈਗੀ, ਠੀਕ ਹੈ। ਇਸ ਤੋਂ ਬਿਨਾਂ ਜੇ ਗੱਲ ਕਰੀਏ ਆਪਾਂ 6635 ਦੀ, 23 64 ਦੀ, ਅਤੇ ਹੁਣ ਦੇਖੋ ਭਰਤੀ ਵੀ 2020 ਦੀ ਆਈ ਹੋਈ ਹੈ, 4 ਸਾਲ ਲਗਭਗ ਹੋ ਚੁੱਕੇ ਨੇ। ਇੰਨੇ ਦੇ ਵਿੱਚ ਕੈਂਡੀਡੇਟਸ ਕਈ ਬਹੁਤ ਸਾਰੇ ਇਹੋ ਜਿਹੇ ਹੁੰਦੇ ਨੇ, ਕਿਤੇ ਨਾ ਕਿਤੇ ਹੋਰ ਜਿਹੜੇ ਨੇ ਉਹ ਸੈੱਟ ਹੋ ਜਾਂਦੇ ਨੇ, ਕਿਸੇ ਹੋਰ ਡਿਪਾਰਟਮੈਂਟ ਦੇ ਵਿੱਚ ਜਿਹੜਾ ਜੁਆਇਨ ਕਰ ਜਾਂਦੇ ਨੇ, ਹੈ ਨਾ। ਤਾਂ ਇਸ ਕਰਕੇ ਉਸ ਟਾਈਮ ਜਿਹੜਾ ਹੈ ਵੈਰੀਫਿਕੇਸ਼ਨ ਟਾਈਮ ਬਹੁਤ ਕੈਂਡੀਡੇਟ ਜਿਹੜਾ ਘੱਟ ਪਹੁੰਚਿਆ ਸੀਗਾ, ਉਹਦੇ ਕਾਰਨ ਇੱਕ ਜਿਹੜੀ ਸਕਰੂਟਨੀ ਲਿਸਟ ਤੁਹਾਨੂੰ ਹੋਰ ਦੇਖਣ ਨੂੰ ਮਿਲੇਗੀ, ਠੀਕ ਹੈ। ਬਾਕੀ ਉਮੀਦ ਕਰਦੇ ਹਾਂ ਕਿ ਕੋਰਟ ਆਰਡਰ ਜਲਦ ਆਊਟ ਹੋਣ, ਉਸ ਤੋਂ ਬਾਅਦ ਫਿਰ ਸਿਲੈਕਸ਼ਨ ਲਿਸਟਾਂ ਵੀ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਸਟੇਸ਼ਨ ਅਲੋਟਮੈਂਟ ਵੀ ਜਲਦ ਕਰਵਾਈ ਜਾਏਗੀ। ਤਾਂ ਹੀ ਡਿਪਾਰਟਮੈਂਟ ਵੱਲੋਂ ਜਿਹੜੀ ਡਿਟੇਲ ਡਾਟਾ ਜਿਹੜਾ ਉਹ ਸਕੂਲਾਂ ਦੇ ਵਿੱਚੋਂ ਮੰਗਿਆ ਜਾ ਰਿਹਾ ਹੈ, ਠੀਕ ਹੈ। ਫਿਲਹਾਲ ਇਹ ਹੈਗੀ ਸੀ ਜੀ ਅੱਜ ਦੀ Update. I hope ਤੁਹਾਡੇ ਲਈ ਵੀਡੀਓ ਹੈਲਪਫੁਲ ਰਹੇਗੀ। ਬਾਕੀ ਜੇਕਰ ਤੁਹਾਡਾ ਕੋਈ ਵੀ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਆਉਣ ਵਾਲੀਆਂ 23 ਚੋਣ ਦੀ ਹਰ ਪ੍ਰਕਾਰ ਦੀ ਜਿਹੜੀ Update ਹੈ ਤੁਹਾਨੂੰ ਟਾਈਮ ਟੂ ਟਾਈਮ ਮਿਲਦੀ ਰਹੇ। ਬਾਕੀ ਜਦੋਂ ਹੀ ਇਹਦੇ ਰਿਗਾਰਡਿੰਗ ਨੈਕਸਟ ਕੋਈ ਆਫੀਸ਼ੀਅਲ Update ਆਏਗੀ, ਆਪਾਂ ਤੁਹਾਡੇ ਨਾਲ ਜਿਹੜੀ ਹੈ ਜਲਦ ਜਾਣਕਾਰੀ ਸਾਂਝੀ ਕਰਾਂਗੇ, ਠੀਕ ਹੈ ਜੀ। ਟੈਲੀਗ੍ਰਾਮ ਗਰੁੱਪ ਨਾਲ ਜ਼ਰੂਰ ਜੁੜੋ, WhatsApp group ਨਾਲ ਜ਼ਰੂਰ ਜੁੜੋ। ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ Instagram 'ਤੇ ਕਨੈਕਟ ਕਰ ਸਕਦੇ ਹੋ ਜੀ। ਲਿੰਕ ਜਿਹੜੇ ਨੇ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਣਗੇ। ਬਾਕੀ ਤੁਹਾਨੂੰ ਕੀ ਲੱਗਦਾ ਹੈ ਕਿ 23 ਚੋਣ ਦੀ ਜੁਆਇਨਿੰਗ ਕਦੋਂ ਤੱਕ ਹੋ ਸਕਦੀ ਹੈ? ਤੁਸੀਂ ਆਪਣੇ ਵਿਚਾਰ ਜਿਹੜੇ ਨੇ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.